ਦਾਣਾ ਬਹੁਤ ਵਧੀਆ ਬਣਿਆ ਬਾਈ, ਤੇ ਜਮਾਂ ਰੇਹ ਨਹੀਂ ਪਾਈ। ਜੇ ਰੇਹ ਰੂ ਪਾ ਦਿੰਦੇ ਤਾਂ ਸ਼ਾਇਦ ਇਹ ਡਿੱਗ ਡੁੱਗ ਪੈਂਦੀ। ਆਪਾਂ ਜੀ ਜਮਾਂ Organic ਕੀਤਾ ਸੀ ਇਹਦਾ ਕੰਮ, ਵੀ ਇਹਦੇ ਤੇ ਆਪਾਂ ਜਿਹੜੀ ਕੋਈ ਡੀ ਏ ਪੀ ਵਗੈਰਾ ਯੂਰੀਆ ਦੀ ਡੋਜ਼ ਨਹੀਂ ਦਿੱਤੀ। ਵਾਹਣ ਆ ਜੀ ਉਹ ਤਕਰੀਬਨ ਆਪਾਂ ਕਹਿ ਸਕਦੇ ਹਾਂ ਵੀ ਰਸ ਕੇ ਕਣਕ ਪੱਕਦੀ ਹੁੰਦੀ ਆ। ਕਹਿਣ ਦੇ ਆਪਣੇ ਯੂਨੀਵਰਸਿਟੀ ਲੁਧਿਆਣਾ ਦੇ ਕਹਿਣ ਦੇ ਮੁਤਾਬਕ ਵੀ ਇਹਦੀ ਰੋਟੀ ਬਹੁਤ ਵਧੀਆ ਬਣਦੀ ਆ ਜੀ। ਹਾਂਜੀ ਕਿਸਾਨ ਵੀਰੋ ਤੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਤਾਂ ਅੱਜ ਆਪਾਂ ਜੀ ਅੱਠ ਸੌ ਛੱਬੀ ਬਾਰੇ ਕਰਾਂਗੇ ਗੱਲ, ਜਿਹੜੀ ਆਪਾਂ ਨੂੰ ਕੇ ਵੀ ਕੇ ਫਰੀਦਕੋਟ ਵੱਲੋਂ ਇੱਕ ਗੱਟਾ ਆਪਾਂ ਨੂੰ ਕਣਕ ਦਾ ਮਿਲਿਆ ਸੀ ਤੇ ਆਪਾਂ ਤਕਰੀਬਨ ਉਸੇ ਵਾਹਣ 'ਚ ਖੜ੍ਹੇ ਹਾਂ। ਇਹਦੇ ਵਿੱਚ ਆਪਾਂ ਗੋਭੀ ਨਹੀਂ ਲਾਈ ਸੀ ਤੇ ਸਿੱਧੀ ਇਹ ਆਪਾਂ ਕਣਕ ਬੀਜੀ ਸੀ ਗੇਤੀ ਪੂਰੀ। ਤੇ ਇਹ ਆਪਾਂ ਜੀ ਜਮਾਂ Organic ਕੀਤਾ ਸੀ ਇਹਦਾ ਕੰਮ, ਵੀ ਇਹਦੇ ਤੇ ਆਪਾਂ ਜਿਹੜੀ ਕੋਈ ਡੀ ਏ ਪੀ ਵਗੈਰਾ ਯੂਰੀਆ ਦੀ ਡੋਜ਼ ਨਹੀਂ ਦਿੱਤੀ। ਸਿਰਫ ਬਰਨਾਲੇ ਵਾਲੀ ਜਿਹੜੀ ਬਾਇਓ ਖਾਦ ਆ ਉਹਦੇ ਇਹਦੇ ਤੇ ਆਪਾਂ ਤਕਰੀਬਨ ਕੋਈ ਛੇ ਕੁ ਗੱਟੇ ਪਾਏ ਸੀਗੇ ਬਾਇਓ ਖਾਦ ਦੇ, ਹੋਰ ਇਹਦੇ ਤੇ ਕੁਛ ਨਹੀਂ ਕੀਤਾ। ਤਿੰਨ ਪਾਣੀ ਲਾਏ ਇਹਨੂੰ ਆਪਾਂ, ਤੇ ਵੀ ਪੱਕ ਕੇ ਬਾਈ ਜੀ ਹੋ ਗਈ ਆ ਤਿਆਰ ਜਮਾਂ। ਤੇ ਸਾਡੇ ਜਿਹੜੇ ਇੱਧਰਲੇ ਏਰੀਏ ਦੇ ਵਾਹਣ ਆ ਜੀ ਉਹ ਤਕਰੀਬਨ ਆਪਾਂ ਕਹਿ ਸਕਦੇ ਹਾਂ ਵੀ ਰਸ ਕੇ ਕਣਕ ਪੱਕਦੀ ਹੁੰਦੀ ਆ। ਹਜੇ ਸਾਡੀਆਂ ਕਣਕਾਂ ਗੋਭੀ ਵਾਲੀਆਂ ਦਾ ਤਕਰੀਬਨ ਵੀਹ ਦਿਨ ਨਹੀਂ ਆਉਂਦੀਆਂ, ਹਰੀਆਂ ਖੜੀਆਂ। ਦੂਜੀਆਂ ਕਣਕਾਂ ਵੀ ਜਿਹੜੀਆਂ ਗੇਤੀਆਂ ਲੋਕਾਂ ਨੇ ਬੀਜੀਆਂ ਸੀ ਉਹ ਵੀ ਹਜੇ ਹਰੀਆਂ, ਤੇ ਇਹਨੂੰ ਆਪਾਂ ਜਮਾਂ ਰੇਹ ਨਹੀਂ ਪਾਈ ਕਰਕੇ ਤਾਂ ਇਹ ਪੱਕ ਕੇ ਸਮਝ ਲਓ ਤਿਆਰ ਹੋ ਗਈ ਆ ਜੀ। ਤੇ ਛਿੱਟਾ ਆਪਾਂ ਤੋੜਿਆ, ਦਾਣਾ ਦੂਣਾ ਅੱਜ ਇਹਦਾ ਵੇਹਨੇ ਆ ਵੀ ਕਿਵੇਂ ਬਣਿਆ, ਖਾਣ ਵਾਸਤੇ ਵੀ ਆਪਾਂ ਇਹ ਘਰੇ ਰੱਖਣੀ ਆ। ਤੇ ਦਾਣਾ ਤੁਹਾਨੂੰ ਵਿਖਾ ਦਈਏ ਅੱਜ ਵੀ ਬਣ ਕੇ ਤਿਆਰ ਹੋ ਗਿਆ ਦਾਣਾ ਬਾਈ ਇਹਦਾ। ਦਾਣਾ ਬਹੁਤ ਵਧੀਆ ਬਣਿਆ ਬਾਈ, ਤੇ ਜਮਾਂ ਰੇਹ ਨਹੀਂ ਪਾਈ। ਜੇ ਰੇਹ ਰੂ ਪਾ ਦਿੰਦੇ ਤਾਂ ਸ਼ਾਇਦ ਇਹ ਡਿੱਗ ਡੁੱਗ ਪੈਂਦੀ। ਜਮਾਂ ਤੀਲਾ ਵੀ ਨਹੀਂ ਇਹਦਾ ਡਿੱਗਿਆ ਕਿਸੇ ਪਾਸਿਓਂ ਵੀ। ਤੁਹਾਨੂੰ ਮੈਂ ਪੂਰੀ ਸਾਫ਼ ਕਰਕੇ ਕਣਕ ਵਿਖਾ ਦਿੰਦਾ ਜੀ, ਤਾਂ ਨੇੜੇ ਕਰਕੇ ਥੋੜ੍ਹਾ ਜਿਹਾ ਦਿਖਾ ਦਿਓ ਵੀ ਦਾਣਾ ਬਹੁਤ ਵਧੀਆ ਬਣਿਆ ਬਾਈ ਇਹਦਾ, ਤੇ ਜਮਾਂ ਪਿਓਰ Organic ਆ ਇਹ ਆਪਾਂ ਆਪਦੇ ਖਾਣ ਵਾਸਤੇ, ਤੇ ਇਹਦੇ ਵਿੱਚੋਂ ਹੀ ਸੀਡ ਆ ਜਿਹੜਾ ਉਹ ਅਗਲੇ ਸਾਲ ਵਾਸਤੇ ਆਪਾਂ ਰੱਖਾਂਗੇ। ਤੇ ਮਹਿਕਮੇ ਦੇ ਮੁਤਾਬਕ ਕਹਿਣ ਦੇ, ਆਪਣੇ ਯੂਨੀਵਰਸਿਟੀ ਲੁਧਿਆਣਾ ਦੇ ਕਹਿਣ ਦੇ ਮੁਤਾਬਕ ਵੀ ਇਹਦੀ ਰੋਟੀ ਬਹੁਤ ਵਧੀਆ ਬਣਦੀ ਆ ਜੀ। ਤੇ ਫਿਰ ਐਤਕੀ ਆਪਾਂ ਖਾਣ ਵਾਸਤੇ ਇਹੀ ਰੱਖਣੀ ਆ ਜੀ ਅੱਠ ਸੌ ਛੱਬੀ। ਬੜੀ ਸੋਹਣੀ ਵੈਰਾਈਟੀ ਆ, ਕੋਈ ਵਧਮਾ ਘਟਮਾ ਇਹਦੇ ਵਿੱਚ ਆਪਾਂ ਨੂੰ ਕੋਈ ਛਿੱਟਾ ਨਹੀਂ ਦਿਸਿਆ, ਤੇ ਪੱਕ ਕੇ ਤਿਆਰ ਆ। ਤਕਰੀਬਨ ਡੇਢ ਕੁ ਕਿੱਲਾ ਆਪਣਾ ਇਹ ਥਾਂ ਜੀ। ਹੁਣ ਇਹਨੂੰ ਮਸ਼ੀਨ ਲਿਆਉਣ ਵਾਸਤੇ ਜਿਹੜਾ ਰਸਤਾ ਉਹ ਨਹੀਂ ਆਪਾਂ ਛੱਡਿਆ, ਉਹ ਨਾਲ ਦਾ ਜਿਹੜਾ ਗੁਆਂਢੀ ਭਰਾ ਉਹਦੀ ਕਣਕ ਵੱਢਾਂਗੇ ਤਾਂ ਫੇਰ ਵੱਢਾਂਗੇ, ਪਰ ਇਹਨੂੰ ਵੱਢਾਂਗੇ ਪੂਰੀ ਆਪਾਂ ਸੁਕਾ ਕੇ, ਕਿਉਂਕਿ ਘਰੇ ਰੱਖਣੀ ਆ, ਕੋਈ ਹਰਾ ਦਾਣਾ ਵਿੱਚ ਨਾ ਆਵੇ, ਮੁੜ ਕੇ ਦਾਣੇ ਆਪਣਾ ਲੱਗ ਜਾਂਦੇ ਆ।
ਤਾਂ ਕਈ ਭਰਾਵਾਂ ਦੇ ਕਮੈਂਟ ਆਏ ਸੀਗੇ ਆਪਣੀ ਪਿਛਲੀ ਵੀਡੀਓ 'ਚ, ਜਿਹੜੀ ਆਪਾਂ ਮੂਲੀ ਦੀ ਵੈਰਾਈਟੀ ਪਾਈ ਆ, ਵੀ ਕਦੋਂ ਤੁਸੀਂ ਲਾਈ ਆ ਤੇ ਕਿਹੜੀ ਵੈਰਾਈਟੀ ਆ। ਬਾਈ ਇਹ ਦੋ ਤਿੰਨ ਵੈਰਾਈਟੀਆਂ ਆਉਂਦੀਆਂ ਜਿਹੜੀਆਂ ਲੇਟ ਵੈਰਾਈਟੀਆਂ, ਇਹ ਜਿਹੜੀਆਂ ਮੂਲੀ ਆਪਾਂ ਖਾਣ ਵਾਸਤੇ ਜਾਂ ਆਪਾਂ ਵੇਚਣ ਵਾਸਤੇ ਵੀ ਲਾ ਲੈਂਦੇ ਹਾਂ, ਬਹੁਤ ਵਧੀਆ ਮੂਲੀ ਤਿਆਰ ਹੁੰਦੀ ਆ। ਇਹਦੇ 'ਚ ਜਿਹੜੀ ਆਪਾਂ ਲਾਈ ਸੀ, ਇੱਕ ਪਿਊਮਾ ਦੀ ਮੂਲੀ ਲਾਈ ਸੀ, ਇੱਕ ਆਰ ਕੇ ਦੀ ਲਾਈ, ਉਹ ਹਜੇ ਪੰਜਾਂ ਚਾਰਾਂ ਦਿਨਾਂ 'ਚ ਉਹ ਵੀ ਤਿਆਰ ਹੋ ਜੂਗੀ। ਉਹ ਵੀ ਬਹੁਤ ਵਧੀਆ ਮੋਮਬੱਤੀਆਂ ਵਰਗੀ ਮੂਲੀ ਬਣੀ ਆ। ਕਈ ਭਰਾਵਾਂ ਦੇ ਵਿੱਚ ਮੈਸੇਜ ਸੀਗੇ ਵੀ ਤੁਸੀਂ ਬੀਜ ਕਿੱਥੋਂ ਲਿਆ, ਕੀ ਕਹਿ ਕੇ ਬੀਜ ਲੈਂਦੇ ਆ। ਤਾਂ ਇਹ ਵੀਰੇ ਆਪਾਂ ਜਿਹੜੀ ਮੂਲੀ ਆ, ਇਹਨੂੰ ਚੇਤਕੀ ਮੂਲੀ ਦੇ ਨਾਂ ਤੇ ਆਪਾਂ ਹਾਈਬ੍ਰਿਡ ਸੀਡ ਆਉਂਦੇ ਆ, ਇਹ ਆਰ ਕੇ ਦੀ ਮੂਲੀ ਆ, ਬਹੁਤ ਵਧੀਆ ਵੈਰਾਈਟੀ ਆ ਤੇ ਕੋਈ ਵੀ ਭਰਾ ਲਾ ਸਕਦਾ। ਚੰਗੀ ਦੁਕਾਨ ਤੋਂ ਤੁਸੀਂ ਨਾਂ ਲੈ ਕੇ ਆਰ ਕੇ ਦੀ ਮੂਲੀ ਕਹਿ ਕੇ ਸੀਡ ਲਓ, ਫਿਰ ਤੁਹਾਨੂੰ ਦੁਕਾਨਦਾਰ ਦੇਊਗਾ, ਕਿਉਂਕਿ ਸੀਡ ਥੋੜ੍ਹਾ ਜਿਹਾ ਮਹਿੰਗਾ ਹੁੰਦਾ। ਤੇ ਜਿਹੜੀ ਆਮ ਆਪਾਂ ਕੋਈ ਮੂਲੀ ਲਾ ਲੈਂਦੇ ਆ, ਉਹ ਬਾਈ ਜੀ ਨਿਸਰ ਜਾਂਦੀ ਆ ਲੇਟ ਦੇ ਲੇਟ ਵੈਰਾਈਟੀ ਜਿਹੜੀ ਹੁੰਦੀ ਆ, ਉੱਤੇ ਆਪਾਂ ਕਹਿ ਸਕਦੇ ਆ ਵੀ ਫੁੱਲ ਜੇ ਕੱਢ ਕੇ ਮੂੰਗਰੇ ਬਣਾ ਜਾਂਦੀ ਆ, ਖਾਣ ਯੋਗ ਨਹੀਂ ਰਹਿੰਦੀ। ਤੇ ਮੂਲੀ 'ਚ ਵੈਰਾਈਟੀ ਬਾਈ ਜੀ ਇਹ ਟੌਪ 'ਚ ਇਹ ਆਉਂਦੀ ਆ। ਤੇ ਇੱਕ ਆਪਾਂ ਜੀ ਜਿਹੜੀ ਪਚਾਸੀ ਕਿਲੋ ਕਣਕ ਪਾਈ ਸੀਗੀ ਦੋ ਜਨਵਰੀ ਵਾਲੀ ਅਠਾਈ ਇਕਵੰਜਾ ਵੈਰਾਈਟੀ, ਉਹ ਤੁਹਾਨੂੰ ਕਈ ਭਰਾਵਾਂ ਦੇ ਮੈਸੇਜ ਵੀ ਲਗਾਤਾਰ ਜਿਹੜੀ ਉਹਦੀ ਵੀਡੀਓ ਸਾਨੂੰ ਪਾਉਂਦੇ ਰਿਹਾ ਜੇ ਵੀ ਕਿਹੋ ਜਿਹਾ ਛਿੱਟਾ ਤੇ ਕਿਵੇਂ ਆ। ਉਹ ਬਾਈ ਜੀ ਛਿੱਟਾ ਛਿੱਟੇ ਨਾਲ ਛਿੱਟਾ ਫਸ ਗਿਆ ਉਹਦਾ ਵੀ, ਉਹ ਵੀ ਤੁਹਾਨੂੰ ਆਪਾਂ ਜਿੱਦਣ ਰੰਗ ਵਟਾਉਣ ਲੱਗ ਪਈ ਉਦਣ ਫਿਰ ਉਹਦੀ ਵੀਡੀਓ ਵੀ ਆਪਾਂ ਪਾਵਾਂਗੇ। ਤੇ ਸਪਰੇਆਂ ਆਪਾਂ ਤਕਰੀਬਨ ਲੇਟ ਤਾਂ ਹੀ ਆਪਾਂ ਲਾਤੀ ਆ ਵੀ ਕੋਈ ਸੁੰਡੀ ਅਟੈਕ ਨਾ ਆ ਜੇ। ਤਾਂ ਬਹੁਤ ਵਧੀਆ ਐਤਕੀ ਤਕਰੀਬਨ ਜਿਹੜੀ ਕਣਕ ਦਾ ਰਿਜ਼ਲਟ ਮੈਨੂੰ ਲੱਗਦਾ ਵੀ ਆਉਣ ਦੀ ਸੰਭਾਵਨਾ ਹੈਗੀ ਆ। ਆਹ ਸਾਡੀਆਂ ਕਣਕਾਂ ਥੋੜ੍ਹੀਆਂ ਜਿਹੀਆਂ ਜੀ ਵਾਹਣ ਜ਼ਿਆਦੇ ਭਾਰੇ ਹੋਣ ਕਰਕੇ ਗੋਭੀ ਵਾਲੇ ਇਹ ਕਣਕਾਂ ਵੀ ਡਿੱਗ ਪਈਆਂ ਸਾਡੀਆਂ। ਤੇ ਬਾਕੀ ਕਣਕ ਵੱਢੇ ਤੋਂ ਸਾਰਾ ਕੁਝ ਆਪਾਂ ਨੂੰ ਪਤਾ ਲੱਗ ਹੀ ਜਾਣਾ। ਤੇ ਅਠਾਈ ਇਕਵੰਜਾ ਜਿਹੜੀ ਆਪਾਂ ਉਹ ਤੁਹਾਨੂੰ ਲੇਟ ਤਾਂ ਹੀ ਆਪਾਂ ਤੁਹਾਨੂੰ ਉਹਦੀ ਵੀਡੀਓ ਪਾਵਾਂਗੇ, ਵਿਖਾਵਾਂਗੇ। ਤਾਂ ਬਣੇ ਰਹੋ ਜੀ ਪੇਜ ਨਾਲ ਤੇ YouTube channel ਨਾਲ, ਤੇ ਆਪਾਂ ਦੇਵਾਂਗੇ ਤੁਹਾਨੂੰ ਜਾਣਕਾਰੀ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।